ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਪੰਜਾਬ ਸਰਕਾਰ ਦੇ ਵਾਅਦੇ ਜਿਹੜੇ ਨੇ ਕਾਗਜ਼ਾਂ ਤੱਕ ਹੀ ਸੀਮਿਤ ਰਹਿ ਗਏ ਨੇ। ਮਸਟੀਰੀਅਲ ਸਰਵਿਸ ਯੂਨੀਅਨ ਦਾ ਭੜਕਿਆ ਰੋਸ। ਰੋਸ ਜਿਹੜਾ ਕਿ ਅਫਸਰਸ਼ਾਹੀ ਤੇ ਗੰਭੀਰ ਇਲਜ਼ਾਮ, ਮੁੱਖ ਮੰਤਰੀ ਦੇ ਹੁਕਮਾਂ ਨੂੰ ਜਿਹੜਾ ਹੈ 2 ਸਾਲ ਤੋਂ ਨਜ਼ਰਅੰਦਾਜ਼ ਕਰਨ ਦਾ ਲੱਗਿਆ ਦੋਸ਼। ਇਲਜ਼ਾਮ ਜਿਹੜੇ ਨੇ, ਮੁਲਾਜ਼ਮ ਜਿਹੜੇ ਨੇ ਹੁਣ ਪੁੱਛ ਰਹੇ ਨੇ, ਇਨਸਾਫ ਦੀ ਜਿਹੜੀ ਮੰਗ ਕਰ ਰਹੇ ਨੇ। ਪੰਜਾਬ ਸਰਕਾਰੀ ਮੁਲਾਜ਼ਮ ਜਿਹੜੇ ਨੇ, ਉਹਨਾਂ ਦੇ ਚਿਹਰਿਆਂ ਤੇ ਇੱਕ ਪਾਸੇ ਬੇਚੈਨੀ ਅਤੇ ਰੋਸ ਦੀ ਲਹਿਰ ਦਿਖਾਈ ਦੇ ਰਹੀ ਹੈ। ਖਾਸ ਕਰਕੇ ਪੰਜਾਬ ਸਟੇਟ ਮਸਟੀਰੀਅਲ ਸਰਵਿਸ ਯੂਨੀਅਨ ਨੇ ਸਰਕਾਰ ਅਤੇ ਅਫਸਰਸ਼ਾਹੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਯੂਨੀਅਨ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਖੁਦ ਮੰਨੀਆਂ ਗਈਆਂ ਮੰਗਾਂ ਨੂੰ ਵੀ 2 ਸਾਲ ਬੀਤ ਜਾਣ ਦੇ ਬਾਵਜੂਦ ਲਾਗੂ ਨਹੀਂ ਕੀਤਾ ਗਿਆ, ਜੋ ਮੁਲਾਜ਼ਮਾਂ ਨਾਲ ਸਿੱਧਾ ਜਿਹੜਾ ਧੋਖਾ ਹੈ। ਯੂਨੀਅਨ ਦੇ ਅਨੁਸਾਰ ਜਿਹੜਾ 18 ਦਸੰਬਰ 2023 ਨੂੰ ਚੰਡੀਗੜ੍ਹ ਸਥਿਤ ਪੰਜਾਬ ਭਵਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਇੱਕ ਅਹਿਮ ਮੀਟਿੰਗ ਹੋਈ ਸੀ। ਇਸ ਮੀਟਿੰਗ ਦੇ ਦੌਰਾਨ ਮੁੱਖ ਮੰਤਰੀ ਨੇ ਨਿੱਜੀ ਤੌਰ ਤੇ ਯੂਨੀਅਨ ਦੇ ਵਫਦ ਦੇ ਨਾਲ ਵਿਚਾਰ ਵਟਾਂਦਰਾ ਕਰਦੇ ਹੋਏ ਅਧਿਕਾਰੀਆਂ ਨੂੰ ਸਪਸ਼ਟ ਹੁਕਮ ਦਿੱਤੇ ਸਨ ਕਿ ਮੀਟਿੰਗ ਦੀ ਬਕਾਇਦਾ ਪ੍ਰੋਸੀਡਿੰਗ ਜਾਰੀ ਕਰਕੇ ਮੰਨੀਆਂ ਗਈਆਂ ਮੰਗਾਂ ਨੂੰ ਟਾਈਮ ਬਾਉਂਡ ਢੰਗ ਦੇ ਨਾਲ ਲਾਗੂ ਕੀਤਾ ਜਾਵੇ। ਇਸੇ ਹੀ ਜਿਹੜੇ 29 ਜਨਵਰੀ 2024 ਨੂੰ ਮੁੱਖ ਸਕੱਤਰ ਦੇ ਵੱਲੋਂ ਮੀਟਿੰਗ ਦੇ ਪ੍ਰੋਸੀਡਿੰਗ ਵੀ ਜਾਰੀ ਕੀਤੇ ਗਏ, ਜਿਸ ਦੇ ਵਿੱਚ ਇੱਕ ਇੱਕ ਮੰਗ ਦੇ ਉੱਤੇ ਮੁੱਖ ਮੰਤਰੀ ਦੀ ਸਹਿਮਤੀ ਜਿਹੜੀ ਹੈ ਦਰਜ ਸੀ। ਪਰ ਯੂਨੀਅਨ ਦਾ ਦੋਸ਼ ਹੈ ਕਿ ਅੱਜ ਤੱਕ ਇੱਕ ਵੀ ਮੰਗ ਜਿਹੜੀ ਹੈ ਜ਼ਮੀਨੀ ਪੱਧਰ ਤੇ ਲਾਗੂ ਨਹੀਂ ਹੋਈ ਹੈ। ਮੁੱਖ ਮੰਗਾਂ ਜੋ ਅਜੇ ਵੀ ਜਿਹੜੀਆਂ ਫਾਈਲਾਂ ਦੇ ਵਿੱਚ ਦੱਬੀਆਂ ਪਈਆਂ ਨੇ ਤੇ ਪੁਰਾਣੀ ਪੈਨਸ਼ਨ ਸਕੀਮ ਤੇ ਕੇਂਦਰ ਦੇ ਨਾਲ ਮੀਟਿੰਗ, ਡੀਏ ਤੇ ਡੀਆਰ ਦੇ ਵਿੱਚ 4% ਵਾਧੇ ਦੇ ਉਸਦੇ ਏਰੀਅਰ ਦੀ ਜਿਹੀ ਜਿਹੜੀ ਹੈ ਏਸੀਪੀ ਸਕੀਮ ਸੰਬੰਧੀ ਫੈਸਲੇ, ਜਿਹੜੇ ਛੇਵੇਂ ਤਨਖਾਹ ਕਮਿਸ਼ਨ ਦੇ ਦੌਰਾਨ ਬੰਦ ਕੀਤੇ ਗਏ 37 ਪ੍ਰਕਾਰ ਦੇ ਜਿਹੜੇ ਭੱਤਿਆਂ ਦੀ ਬਹਾਲੀ, ਤਰੱਕੀ, ਟਾਈਮ ਟੈਸਟ ਛੂਟ ਅਤੇ ਕਰੋਨਾ ਦਾ ਨਿਯੁਕਤੀਆਂ ਸੰਬੰਧੀ ਫੈਸਲੇ। ਯੂਨੀਅਨ ਦੇ ਪ੍ਰਧਾਨ ਗੁਰਨਾਮ ਸਿੰਘ ਵਿਰਕ ਨੇ ਸਾਫ਼ ਕਿਹਾ ਹੈ ਕਿ ਸਾਨੂੰ ਸਿਰਫ ਪ੍ਰੋਸੀਡਿੰਗ ਮਿਲੀਆਂ, ਇੰਪਲੀਮੈਂਟੇਸ਼ਨ 1% ਵੀ ਨਹੀਂ। ਇੱਥੋਂ ਤੱਕ ਕਿ ਸੁਧਾਰ ਚਿੱਠੀਆਂ ਵੀ ਨਹੀਂ ਕੀਤੀਆਂ ਜਾ ਰਹੀਆਂ। ਉਹਨਾਂ ਦਾ ਕਹਿਣਾ ਹੈ ਕਿ ਮੁਲਾਜ਼ਮ 3 ਸਾਲ ਤੋਂ ਬਿਨਾਂ ਕਿਸੇ ਵਿੱਤੀ ਲਾਭ ਤੇ ਕੰਮ ਕਰ ਰਹੇ ਹਨ। ਨਾ ਡੀਏ ਵਧ ਰਿਹਾ ਹੈ, ਨਾ ਹੀ ਏਸੀਪੀ ਮਿਲ ਰਹੀ ਹੈ। ਇਸੇ ਉਲਟ ਮੁਲਾਜ਼ਮਾਂ ਤੇ ਵਿਕਾਸ ਟੈਕਸ ਅਤੇ ਹੋਰ ਕਟੌਤੀਆਂ ਲਗਾਤਾਰ ਵਧ ਰਹੀਆਂ ਹਨ। ਜਦੋਂ ਮੁੱਖ ਮੰਤਰੀ ਦੇ ਹੁਕਮ ਵੀ ਅਫਸਰਸ਼ਾਹੀ ਤੱਕ ਅਟਕ ਰਹੇ ਹਨ, ਤਾਂ ਮੁਲਾਜ਼ਮ ਇਨਸਾਫ ਦੀ ਉਮੀਦ ਕਿਸ ਤੋਂ ਕਰਨ? ਯੂਨੀਅਨ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਜਲਦੀ ਹੀ ਮੰਗਾਂ ਲਾਗੂ ਨਾ ਹੋਈਆਂ ਤਾਂ ਰੋਸ ਹੋਰ ਵੀ ਜਿਹੜਾ ਹੈ ਤਿੱਖਾ ਕੀਤਾ ਜਾਵੇਗਾ, ਜਿਸ ਦੇ ਜ਼ਿੰਮੇਵਾਰੀ ਖੁਦ ਸਰਕਾਰ ਦੀ ਹੋਵੇਗੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਆਪ ਸਭ ਦਾ ਬਣੇ ਰਹਿਣ ਲਈ ਬਹੁਤ-ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।